ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਪਨੀਰ ਟਿੱਕਾ ਬਿਲਕੁਲ ਬਾਜ਼ਾਰ ਵਰਗਾ, ਰੈਸਟੋਰੈਂਟ ਵਰਗਾ, ਉਹ ਵੀ ਤਵੇ ਜਾਂ ਕੜਾਹੀ ਦੇ ਵਿੱਚ। ਬਹੁਤ ਜ਼ਿਆਦਾ ਟੇਸਟੀ ਬਣਦਾ ਹੈ ਤੇ ਬਹੁਤ ਸੌਖੇ ਤਰੀਕੇ ਦੇ ਨਾਲ ਬਣਾ ਦੇਵਾਂਗੇ, ਬਹੁਤ ਜਲਦੀ ਬਣ ਕੇ ਤਿਆਰ ਹੋ ਜਾਊਗਾ। ਇਸ ਤਰੀਕੇ ਨਾਲ ਬਣਾਉਂਗੇ ਤਾਂ ਕਿਸੇ ਨੂੰ ਮਤਲਬ ਪਤਾ ਹੀ ਨਹੀਂ ਲੱਗਣਾ ਹੈਗਾ ਵੀ ਤੁਸੀਂ ਇਹ ਪਨੀਰ ਟਿੱਕਾ ਹੈ ਜਿਹੜਾ ਘਰੇ ਬਣਾਇਆ ਹੈ। ਬਾਕੀ ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਆਪਾਂ ਪਨੀਰ ਟਿੱਕਾ ਬਣਾਉਣ ਲਈ ਸਭ ਤੋਂ ਪਹਿਲਾਂ ਕੋਈ ਵੀ ਤੁਸੀਂ ਭਾਂਡਾ ਲੈ ਲੈਣਾ ਖੁੱਲ੍ਹਾ। ਪਹਿਲੀ ਵਾਲੀ ਵੀਡੀਓ ਮੇਰੇ ਤੋਂ ਕੱਟ ਹੋ ਗਈ, ਉਹਦੇ ਵਿੱਚ ਸਬਜ਼ੀਆਂ ਸ਼ੋਅ ਕੀਤੀਆਂ ਹੋਈਆਂ ਸੀ ਤੇ ਕੀ ਮੈਂ ਪਾਇਆ ਇਹਦੇ ਵਿੱਚ ਉਹ ਸ਼ੋਅ ਕੀਤਾ ਹੋਇਆ ਸੀ, ਇਸ ਲਈ ਮੈਂ ਦੱਸ ਦਿੰਦੀ ਹਾਂ ਤੁਹਾਨੂੰ। ਇਹਦੇ ਵਿੱਚ ਚਾਰ ਚਮਚ ਦਹੀਂ ਪਾਇਆ ਹੈ। ਉਸ ਤੋਂ ਬਾਅਦ ਦੋ ਚਮਚ ਆਪਾਂ ਅਦਰਕ ਲਸਣ ਦਾ ਪੇਸਟ ਪਾਇਆ ਹੈ, ਕਾਲੀ ਮਿਰਚ ਪਾਈ ਆ ਸਵਾਦ ਅਨੁਸਾਰ, ਜੀਰਾ ਪਾਊਡਰ ਪਾਇਆ ਹੈ ਆਪਾਂ ਤੇ ਨਾਲ ਹੀ ਗਰਮ ਮਸਾਲਾ ਪਾਇਆ ਹੈ ਤੇ ਨਾਲ ਆਪਾਂ ਪਾਵਾਂਗੇ ਇਹਦੇ ਵਿੱਚ ਚਾਟ ਮਸਾਲਾ। ਤੁਸੀਂ ਮੀਟ ਮਸਾਲਾ ਵੀ ਪਾ ਸਕਦੇ ਹੋ। ਜੀਰਾ ਪਾਊਡਰ ਮੈਂ ਭੁੰਨਿਆ ਹੋਇਆ ਜੀਰੇ ਦਾ ਪਾਇਆ ਹੈ ਤੇ ਹਲਦੀ ਪਾ ਦੇਵਾਂਗੇ ਆਪਾਂ ਲੋੜ ਅਨੁਸਾਰ, ਜਿੰਨੀ ਵੀ ਸਾਨੂੰ ਜ਼ਰੂਰਤ ਆ। ਲਾਲ ਮਿਰਚ ਪਾ ਦੇਵਾਂਗੇ, ਤੁਸੀਂ ਹਰੀਆਂ ਮਿਰਚਾਂ ਦਾ ਪੇਸਟ ਵੀ ਹੈ ਜਿਹੜਾ ਐਡ ਕਰ ਸਕਦੇ ਹੋ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਦੇਗੀ ਮਿਰਚ ਪਾਵਾਂਗੇ। ਦੇਗੀ ਮਿਰਚ ਵੱਧ ਪਾਈ ਹੈ ਤਾਂ ਕਿ ਕਲਰ ਜ਼ਿਆਦਾ ਵਧੀਆ ਹੋ ਜਾਵੇ। ਸਾਰਾ ਸਮਾਨ ਤੁਸੀਂ ਸਬਜ਼ੀਆਂ ਦੇ ਹਿਸਾਬ ਨਾਲ, ਜਿੰਨਾ ਪਨੀਰ ਟਿੱਕਾ ਪਾਉਣਾ ਹੈ ਬਣਾਉਣਾ ਹੈ, ਉਸ ਹਿਸਾਬ ਨਾਲ ਪਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਕੱਟਿਆ ਹੋਇਆ ਪਨੀਰ ਤੇ ਇਸ ਤਰ੍ਹਾਂ ਚੌਰਸ ਕੱਟੇ ਹੋਏ ਪਿਆਜ਼ ਲੈ ਲਵਾਂਗੇ। ਇਸੇ ਤਰ੍ਹਾਂ ਹੀ ਮੈਂ ਮਿਰਚਾਂ ਕੱਟੀਆਂ ਨੇ। ਤੁਸੀਂ ਜ਼ਿਆਦਾ ਛੋਟੇ ਪੀਸ ਨਹੀਂ ਕਰਨੇ ਹੈਗੇ, ਥੋੜ੍ਹੇ ਥੋੜ੍ਹੇ ਵੱਡੇ ਪੀਸ ਰੱਖਣੇ ਨੇ ਤਾਂ ਕਿ ਆਪਾਂ ਜਦੋਂ ਉਹਦੇ ਵਿੱਚ ਪਾਈਏ, ਸਟਿੱਕ ਦੇ ਵਿੱਚ ਪਾਈਏ ਤਾਂ ਕੋਈ ਵੀ ਪੀਸ ਸਬਜ਼ੀ ਦਾ ਜਾਂ ਫਿਰ ਕੋਈ ਵੀ ਪੀਸ ਟੁੱਟੇ ਨਾ। ਟਮਾਟਰ ਵੀ ਮੈਂ ਇਹਦੇ ਵਿੱਚ ਜਿਹੜੇ ਕੱਟ ਕੇ ਪਾਏ ਨੇਗੇ, ਜੋ ਵੀ ਸਬਜ਼ੀ ਤੁਸੀਂ ਪਾਉਣੀ ਆ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਟਮਾਟਰ, ਪਿਆਜ਼, ਸ਼ਿਮਲਾ ਮਿਰਚ ਤੇ ਪਨੀਰ, ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਅੱਧਾ ਘੰਟਾ, ਜੇ ਤਾਂ ਗਰਮੀ ਆ ਤੁਸੀਂ ਫਰਿੱਜ 'ਚ ਰੱਖ ਦਿਓ, ਜੇ ਸਰਦੀਆਂ ਦਾ ਮੌਸਮ ਆ ਤਾਂ ਤੁਸੀਂ ਇਹਨੂੰ ਬਾਹਰ ਰੱਖ ਦੇਣਾ ਹੈ ਤਾਂ ਕਿ ਮੈਰੀਨੇਟ ਹੋ ਜਾਵੇ। ਦੋ ਚਮਚ ਇਹਦੇ ਵਿੱਚ ਸਰ੍ਹੋਂ ਦਾ ਤੇਲ ਵੀ ਆਪਾਂ ਪਾ ਪਾਵਾਂਗੇ। ਜੇ ਤੁਹਾਨੂੰ ਸਮੈਲ ਆਉਂਦੀ ਹੈ ਤੇਲ ਦੀ ਤਾਂ ਗਰਮ ਕਰਕੇ ਉਸ ਤੋਂ ਬਾਅਦ ਥੋੜ੍ਹਾ ਠੰਡਾ ਕਰਕੇ ਫਿਰ ਇਹਦੇ ਵਿੱਚ ਐਡ ਕਰ ਦੇਣਾ ਹੈ। ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੁਸੀਂ ਇਹਦੇ ਵਿੱਚ ਯੋਗਰਟ ਵਗੈਰਾ ਵੀ ਯੂਜ਼ ਕਰ ਸਕਦੇ ਹੋ ਜੇ ਤੁਸੀਂ ਦਹੀਂ ਨਹੀਂ ਪਾਉਣਾ ਹੈਗਾ। ਇਹਨੂੰ ਆਪਾਂ ਸਾਈਡ ਤੇ ਰੱਖ ਦਿੱਤਾ ਸੀਗਾ, ਅੱਧਾ ਘੰਟਾ ਹੋ ਗਿਆ। ਇਸ ਤਰ੍ਹਾਂ ਆਪਣਾ ਕਲਰ ਵੀ ਬਣ ਕੇ ਤਿਆਰ ਹੋ ਗਿਆ ਤੇ ਚੰਗੀ ਤਰ੍ਹਾਂ ਮੈਰੀਨੇਟ ਵੀ ਹੋ ਗਿਆ। ਨੂਣ ਮੈਂ ਪਹਿਲਾਂ ਨਹੀਂ ਸੀ ਪਾਇਆ ਤਾਂ ਕਿ ਪਾਣੀ ਨਾ ਛੱਡ ਦੇਵੇ ਤੇ ਬਾਅਦ ਦੇ ਵਿੱਚ ਨੂਣ ਜਿਹੜਾ ਐਡ ਕਰ ਲਿਆ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਉਸ ਤੋਂ ਬਾਅਦ ਆਪਾਂ ਟੂਥਪਿਕ ਲਏ ਨੇ, ਤੁਸੀਂ ਦੂਜੀਆਂ ਸਟਿੱਕ ਵੀ ਲੈ ਸਕਦੇ ਹੋ ਜਿਹੜੀਆਂ ਕਿ ਪਨੀਰ ਟਿੱਕਾ ਬਣਾਉਣ ਲਈ ਯੂਜ਼ ਕੀਤੀਆਂ ਜਾਂਦੀਆਂ ਨੇ। ਕਈ ਵਾਰ ਘਰੇ ਇੱਦਾਂ ਹੁੰਦਾ ਹੈ ਕਿ ਉਹ ਚੀਜ਼ ਆਪਣੇ ਕੋਲ ਨਹੀਂ ਹੁੰਦੀ, ਇਸ ਲਈ ਸੌਖੇ ਤਰੀਕੇ ਨਾਲ ਆਪਾਂ ਜਿਹੜੀਆਂ ਟੂਥਪਿਕ ਦੇ ਵਿੱਚ ਹੀ ਆਪਾਂ ਨੂੰ ਜਿਹੜੇ ਸਾਰੇ ਸਟਿੱਕ ਦੇ ਵਿੱਚ ਲਗਾ ਲਵਾਂਗੇ ਸਬਜ਼ੀਆਂ ਕੀ ਕਰਕੇ ਪਹਿਲਾਂ, ਚਾਹੇ ਜੋ ਜਿਹੜੀ ਮਰਜ਼ੀ ਸਬਜ਼ੀ ਤੁਸੀਂ ਲਗਾ ਸਕਦੇ ਹੋ। ਵਿੱਚ ਆਪਾਂ ਇਹਦੇ ਲਗਾ ਦੇਵਾਂਗੇ ਪਨੀਰ।
ਨਾਲ ਮੈਂ ਲਗਾ ਲਿਆ ਟਮਾਟਰ, ਪਨੀਰ ਤੇ ਉਸ ਤੋਂ ਬਾਅਦ ਸ਼ਿਮਲਾ ਮਿਰਚ ਤੇ ਪਿਆਜ਼। ਇਸ ਤਰ੍ਹਾਂ ਕਰਕੇ ਇੱਕ ਇੱਕ ਕਰਕੇ ਸਾਰੀਆਂ ਚੀਜ਼ਾਂ ਜਿਹੜੀਆਂ ਲਗਾ ਲਈਆਂ ਨੇ। ਸਾਰੀਆਂ ਆਪਾਂ ਟੂਥਪਿਕ ਦੇ ਵਿੱਚ ਲਗਾ ਕੇ ਸਾਰਾ ਟਿੱਕੇ ਆ ਜਿਹੜੇ ਤਿਆਰ ਕਰ ਲਵਾਂਗੇ। ਇੱਕ ਵਾਰੀ ਬਣਾਉਣ ਜੋਗੇ ਤੁਸੀਂ ਜਿਹੜੇ ਟੂਥਪਿਕ ਦੇ ਵਿੱਚ ਪਾ ਕੇ ਤਿਆਰ ਕਰ ਲੈਣੇ ਨੇ, ਉਸ ਤੋਂ ਬਾਅਦ ਬਾਕੀ ਦਾ ਵੀ ਤੁਸੀਂ ਤਿਆਰ ਕਰ ਲੈਣਾ। ਦੂਜੀ ਸਾਈਡ ਤੇ ਮੈਂ ਪੈਨ ਲਿਆ ਏ, ਪੈਨ ਦੇ ਵਿੱਚ ਥੋੜ੍ਹਾ ਜਿਹਾ ਹਲਕਾ ਜਿਹਾ ਘਿਓ ਜਾਂ ਤੇਲ ਪਾ ਲਾਂਗੇ, ਉਹਨੂੰ ਥੋੜ੍ਹਾ ਜਿਹਾ ਗਰਮ ਕਰ ਲਵਾਂਗੇ। ਇੱਕ ਵਾਰੀ ਗਰਮ ਕਰਨ ਤੋਂ ਬਾਅਦ ਤੁਸੀਂ ਮੀਡੀਅਮ ਫਲੇਮ ਤੇ ਸਾਰੇ ਟਿੱਕੇ ਆ ਜਿਹੜੇ ਪਕਾ ਲੈਣੇ ਆ। ਆਪਾਂ ਹੌਲੀ ਹੌਲੀ ਕਰਕੇ ਸਾਰੇ ਟਿੱਕੇ ਆ ਜਿਹੜੇ ਪੈਨ ਦੇ ਵਿੱਚ ਪਾ ਲਵਾਂਗੇ। ਇਸੇ ਤਰ੍ਹਾਂ ਤੁਸੀਂ ਤਵੇ ਤੇ ਵੀ ਬਣਾ ਸਕਦੇ ਹੋ। ਗੈਸ ਦੀ ਫਲੇਮ ਤੇ ਮੈਂ ਤਾਂ ਨਹੀਂ ਬਣਾਏ ਕਿਉਂਕਿ ਹੈਲਦੀ ਨਹੀਂ ਹੁੰਦੀ ਹੈਗੀ ਗੈਸ ਦੀ ਫਲੇਮ। ਤੁਸੀਂ ਚੁੱਲ੍ਹੇ ਤੇ ਜਾਂ ਬਾਰਬੀਕਿਊ ਤੇ ਵੀ ਬਣਾ ਸਕਦੇ ਆ ਇਹਨੂੰ ਇਸ ਤਰ੍ਹਾਂ ਤਿਆਰ ਕਰਕੇ। ਇੱਕ ਇੱਕ ਕਰਕੇ ਪਾ ਦੇਵਾਂਗੇ ਤੇ ਗੈਸ ਦੀ ਫਲੇਮ ਆ ਜਿਹੜੀ ਉਹ ਮੀਡੀਅਮ ਰੱਖਾਂਗੇ ਆਪਾਂ ਸਾਰੇ। ਇਸੇ ਤਰ੍ਹਾਂ ਜਦੋਂ ਇਹ ਇੱਕ ਸਾਈਡ ਤੋਂ ਪੱਕ ਗਏ, ਉਸ ਟਾਈਮ ਤੇ ਆਪਾਂ ਇਹਨੂੰ ਜਿਹੜੀ ਸਾਈਡਾਂ ਇਹਨਾਂ ਦੀਆਂ ਪਲਟ ਦੇਵਾਂਗੇ ਤਾਂ ਕਿ ਸਾਰੀ ਸਾਈਡਾਂ ਤੋਂ ਚੰਗੀ ਤਰ੍ਹਾਂ ਪੱਕ ਜਾਣ। ਲੋ ਜੀ, ਇਹ ਆਪਣੇ ਇੱਕ ਸਾਈਡ ਤੋਂ ਪੱਕ ਕੇ ਤਿਆਰ ਹੋ ਗਏ। ਇਹਨਾਂ ਦੀ ਸਾਈਡਾਂ ਹੈ ਜਿਹੜੀਆਂ ਆਪਾਂ ਬਦਲ ਦਿੱਤੀਆਂ ਆ। ਤੁਸੀਂ ਇਹਨੂੰ ਸੌਸ ਨਾਲ, ਹਰੀ ਚਟਨੀ ਨਾਲ, ਕਿਸੇ ਵੀ ਚੀਜ਼ ਨਾਲ ਇੰਜੋਏ ਕਰ ਸਕਦੇ ਹੋ। ਇਹ ਆਪਣੇ ਸਾਰੀ ਸਾਈਡਾਂ ਤੋਂ ਬਿਲਕੁਲ ਬਣ ਕੇ ਤਿਆਰ ਹੋ ਗਏ ਨੇਗੇ ਤੇ ਇਹਨਾਂ ਨੂੰ ਇੱਕ ਇੱਕ ਕਰਕੇ ਆਪਾਂ ਜਿਹੜੇ ਕੱਢ ਲਵਾਂਗੇ ਸਾਰਿਆਂ ਨੂੰ। ਤੁਸੀਂ ਵਧੀਆ ਤਰੀਕੇ ਨਾਲ ਇਹਨੂੰ ਸਰਵ ਕਰਕੇ ਸਨੈਕ ਦੀ ਤਰ੍ਹਾਂ ਵੀ ਖਾ ਸਕਦੇ ਹੋ, ਇੱਕ ਪ੍ਰੋਪਰ ਮੀਲ ਦੀ ਤਰ੍ਹਾਂ ਵੀ ਖਾ ਸਕਦੇ ਹੋ। ਸਿਹਤ ਲਈ ਬਹੁਤ ਜ਼ਿਆਦਾ ਵਧੀਆ ਹੋਣਗੇ, ਹੈਲਦੀ ਹੋਣਗੇ। ਆਪ ਵੀ ਖਾ ਸਕਦੇ ਹੋ, ਬੱਚਿਆਂ ਨੂੰ ਵੀ ਬਣਾ ਕੇ ਦੇ ਸਕਦੇ ਹੋ। ਟੇਸਟੀ ਆਪਣਾ ਪਨੀਰ ਟਿੱਕਾ ਬਣ ਕੇ ਤਿਆਰ ਆ। ਤੁਸੀਂ ਵੀ ਇਸ ਤਰ੍ਹਾਂ ਦੀ ਰੈਸਪੀਜ਼ ਦੇਖਣਾ ਚਾਹੁੰਦੇ ਹੋ ਹੋਰ ਤਾਂ ਚੈਨਲ ਦੇ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। Thank you ਜੀ, ਮਿਲਾਂਗੇ ਨਵੀਂ ਰੈਸਪੀ ਦੇ ਵਿੱਚ ਨਵੀਂ ਵੀਡੀਓ ਵਿੱਚ।